ਤੇ ਅੱਜ ਇਹ ਪ੍ਰੈਸ ਕਾਨਫਰੰਸ ਮੈਂ ਕਰ ਰਿਹਾ ਕੈਂ ਤੇ ਅੱਜ ਦੀ ਇਹ ਪ੍ਰੈਸ ਕਾਨਫਰੰਸ ਮੈਂ ਬਹੁਤ ਦੁਖੀ ਅਤੇ ਭਰੇ ਮਨ ਦੇ ਨਾਲ ਕਰ ਰਿਹਾ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਇੱਕ ਪਰਵਾਦ ਦੇ ਕਬਜ਼ੇ ਹੇਠ ਜੋ ਕੁਝ ਪੰਥ ਦੇ ਵਿੱਚ ਵਾਪਰ ਰਿਹਾ ਹੈ ਉਹ ਬਹੁਤ ਦੁਖਦਾਈ ਅਤੇ ਪੰਥ ਦਾ ਵੱਡਾ ਨੁਕਸਾਨ ਕਰ ਰਿਹਾ ਹੈ ਛੋਟੇ-ਮੋਟੇ ਚੋਰੀ ਆਦ ਹੋ ਜਾਣੀ ਤਾਂ ਇੰਦੀ ਵੱਡੀ ਸੰਸਥਾ ਵਿੱਚ ਕੋ ਬਹੁਤੀ ਵੱਡੀ ਗੱਲ ਨਹੀਂ ਹੈ ਭਾਵੇਂ ਕਿ ਚੋਰੀ ਲੱਖ ਦੀ ਜੀ ਮਾੜੀ ਹੈ ਕੱਖ ਦੀ ਜੀ ਮਾੜੀ ਹੈ ਪਰ ਐਸੇ ਪੀਸੇ ਵግ ਤਾਂ ਛੋਟੀਆਂ-ਛੋਟੀਆਂ ਚੋਰੀਆਂ ਨਹੀਂ ਬਲਕੇ ਗੁਰੂ ਕੇ ਗੌਰਵ ਤੇ ਡਾਕੇ ਪੈ ਰਹੇ ਹਨ ਇੱਥੇ ਗੁਰੂ ਘਰ ਦੀਆਂ ਜ਼ਮੀਨਾਂ ਆਣ ਅਧਿਕਾਰ ਤੋ ਤਰੀਕੇ ਨਾਲ ਵੇਚ-ਵੇਚ ਕੇ ਪੈਸੇ ਜੇਬਾਂ ਚ ਪਾਏ ਜਾ ਰਹੇ ਹਨ ਕਰਦੇ ਗੁਰੂ ਕੇ ਲੰਗਰ ਦੀਆਂ ਸੁੱਕੀਆਂ ਰੋਟੀਆਂ ਵੇਚ ਕੇ ਕਰੋੜਾ ਰੁਪਏ ਦੀ ਕਪੜੇ ਬਾਜੀ ਕੀਤੀ ਜਾ ਰਹੀ ਹੈ ਕਿਤੇ ਬਿਲਡਿੰਗਾਂ ਬਣਾਉਣ ਤੇ ਸੀਐਕੋ ਨਹੀਂ ਵਰਗੇ ਵਾਰ-ਵਾਰ ਪੈਸੇ ਵਧਾ ਕੇ ਜੇਬਾਂ ਭਰ ਰਹੇ ਹਨ ਦੁਕਾਨਾਂ ਕਿਰਾਏ ਤੇ ਲੈ ਕੇ ਕਿਰਾਏਦਾਰ ਜਿਆਦਾ ਕਿਰਾਇਆ ਲੈ ਕੇ ਸਬਲੈਟ ਕਰ ਰਹੇ ਹਨ ਜ਼ਮੀਨਾਂ ਘੱਟ ਠੇਕੇ ਤੇ ਲੈ ਕੇ ਅੱਗੇ ਜਿਆਦਾ ਪੈਸੇ ਲੈ ਕੇ ਸਬਲੈਟ ਕੀਤੀਆਂ ਜਾ ਰਹੀਆਂ ਹਨ ਔਰ ਪਿਛਲੇ ਸਮੇਂ ਯਾਦੋ ਅਖੰਡਪਾੜ ਸਾਹਿਬ ਦੀ ਭੇਟਾ 8500 ਰੁਪਏ ਸੀ ਉਦੋਂ ਕੁਝ ਖਾਸ ਥਾਵਾਂ ਤੇ ਅਖੰਡਪਾੜ ਸਾਹਿਬ ਦੀ ਬੁੱਕ ਜਿਹੜੀ ਸੀ ਉਹ 5-5 ਲੱਖ-ਲੱਖ ਰੁਪਏ ਮੰਟੀ ਲੈ ਕੇ ਵੀ ਰਿਸ਼ਵਤ ਲੈ ਕੇ ਵੀ ਜਿਹੜੀ ਬੁੱਕ ਸੀ ਉਹ ਉਸ ਵੇਲੇ ਕੀਤੀ ਗਈ ਇਹ ਵੱੱਜਰ ਅਪਰਾਧ ਜਿਹੜਾ ਸੀ ਉਸ ਵੇਲੇ ਕੀਤਾ ਗਿਆ ਉਹਨਾਂ ਮੁਲਾਜ਼ਮਾਂ ਤੇ ਕਾਰਵਾਈ ਹੋਣੀ ਉਹਨਾਂ ਨੂੰ ਫੇਰ ਬਹਾਲ ਕਰਕੇ ਉੱਚੀਆਂ ਪਦਵੀਆਂ ਤੇ ਬਿਠਾ ਦੇਣਾ ਇਥੋਂ ਤੱਕ ਕਿ ਗੁਰੂ ਸਾਹਿਬ ਜੀ ਦੇ ਆਪ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ ਬਿਨਾਂ ਕੋਈ ਤਸਦੀਕ ਕੀਤੇ ਗੁਰੂ ਸਾਹਿਬੀ ਦੇ ਪਾਵਨ ਸਰੂਪ ਕਿਸੇ ਨੂੰ ਵੀ ਦੇ ਦੇਣੇ ਇਥੋਂ ਤੱਕ ਕਿ ਪਿਛਲੇ ਦਿਨੀ ਇੱਕ ਸਿੰਘ ਦੀ ਡਿਬੇਟ ਸੋਸ਼ਲ ਮੀਡੀਆ ਤੇ ਚੱਲਦੀ ਰਹੀ ਕਿ ਕਿਸੇ ਦੇ ਮਰੇ ਹੋਏ ਕੁੱਤੇ ਦੀ ਬਾਣੀ ਹੋਏ ਜਗ੍ਹਾ ਤੇ ਵੀ ਦੋ ਪਾਵਨ ਸਰੂਪ ਜਿਹੜੇ ਸੰਤ ਉਹ ਦਿੱਤੇ ਗਏ ਇਹ ਕੌਣ ਕਰਵਾ ਰਿਹਾ ਕਿਸ ਦੇ ਕਹਿਣ ਤੇ ਇਹ ਦਿੱਤੇ ਜਾ ਰਹੇ ਨੇ ਪਿਛਲੇ 10 ਸਾਲ ਤੋਂ ਵੀ ਵੱਸਮਾ ਹੋ ਚੁੱਕਾ ਹੈ ਕੇ ਨਨਕਾਣਾ ਸਾਹਿਬ ਜਿwale ਪਾਵਨ ਸਰੂਪ ਜਿਸ ਵੇਲੇ ਨਨਕਾਣਾ ਸਾਹਿਬ ਵਾਲਾ ਸਾਕਾ ਵਾਪਰਿਆ ਭਗਤ ਦਸ਼ਮਨ ਸਿੰਘ ਧਾਰੋਵਾਲੀ ਸ਼ਹੀਦ ਹੁੰਦੇ ਨੇ ਉੱਥੇ ਧੰ ਗੁਰੂ ਗੰਗ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਜ਼ਖਮੀ ਹੋ ਜਾਂਦੇ ਦੇ ਉਹ ਪਾਵਨ ਸਰੂਪ ਤੁਛਾ ਖਾਨਾ ਸਚਖੰਡ ਸ੍ਰੀ ਹਰਮੰਦਰ ਸਾਹਿਬ ਜਿਵੇਂ ਖਿਦਾਸ ਨੇ ਖੁਦ ਆਪ ਲੰਬਾ ਸਮਾਂ ਸੇਵਾ ਵੀ ਕੀਤੀ ਹੈ ਦਰਸ਼ਨ ਵੀ ਕੀਤੇ ਨੇ ਔਰ ਹਰ ਸਾਲ 22 ਫਰਵਰੀ ਵਾਲੇ ਦਿਨ ਜੇਸਤੇ ਮਨ ਕਾਨਾ ਸਾਹਿਬ ਵਾਲਾ ਸਾਕਾ ਵਾਪਰਦਾ ਸੀ ਗੁਰਦੁਆਰਾ ਮਨਜੀਤ ਸਾਹਿਬ ਦੀਵਾਨ ਹਾਲ ਉਹ ਪਾਵਨ ਸਰੂਪ ਗੁਰੂ ਸਾਹਿਬ ਦੇ ਪ੍ਰਕਾਸ਼ ਵੀ ਕਰਿਆ ਕਰਦੇ ਸਾਂ ਸੰਗਤ ਨੂੰ ਦਰਸ਼ਨ ਵੀ ਕਰਵਾਇਆ ਕਰਦੇ ਸਾਂ ਉਹ ਪਾਵਨ ਸਰੂਪ ਸ਼੍ਰੀ ਅਕਾਪਤਖ ਸਾਹਿਬ ਜੀ ਦੇ ਗੁੰਬਦ ਵਿੱਚ ਹਨ ਉਹਨਾਂ ਦੇ ਨਾਲ ਕੀ ਕੀਤਾ ਜਾ ਰਿਹਾ ਹੈ ਕਿਹੜੇ ਤਰੀਕੇ ਦਾ ਨਾਲ ਕਿਹੜੀ ਸੇਵਾ ਕੀਤੀ ਜਾ ਰਹੀ ਹੈ ਇਹਦੇ ਬਾਰੇ ਸੰਗਤ ਨੂੰ ਦੱਸਿਆ ਜਾਵੇ ਇਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੈ ਇਥੇ ਇੱਕ ਗੱਲ ਕਰਦੇ ਭਾ ਜਰੂਰੀ ਸੰਦ ਹੈ ਕਿ 1984 ਦਾ ਜੋ ਘੱਲੂ ਘਰਾ ਵਾਪਰਦਾ ਉਸ ਘਰ ਨੂੰ ਘਾਰੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਔਰ ਬਹੁਤ ਸਾਰਾ ਸਾਹਿਬ ਭਾਰਤੀ ਫੌਜ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚੋਂ ਚੁੱਕ ਕੇ ਲਿਆ ਜਾਂਦੀ ਹੈ ਔਰ ਬਾਅਦ ਵਿੱਚ ਫੌਜ ਵੱਲੋਂ ਕੁਝ ਪਾਵਨ ਸਰੂਪ ਅਤੇ ਸਾਹਿਤ ਵਾਪਸ ਵਿੱਚ ਕੀਤਾ ਜਾਂਦਾ ਹੈ ਉਹਨਾਂ ਵਿੱਚ ਪਾਵਨ ਸਰੂਪ ਜਿਸ ਦੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੱਲਦੀ ਰਹੀ ਡਾਕਟਰ ਅਨੁਰਾਗ ਸਿੰਘ ਜੀ ਹੋਰਾਂ ਨੇ ਕਾਫੀ ਵਾਰ ਉਸ ਪਾਵਨ ਸਰੂਪ ਦਾ ਜ਼ਿਕਰ ਵੀ ਕੀਤਾ ਜਿਸ ਉੱਤੇ ਗੁਰੂ ਸਾਹਿਬ ਜੀ ਦੇ ਦਸਤਖਤ ਸਨ ਉਹ ਪਾਵਨ ਸਰੂਪ ਕਿੱਥੇ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਨੂੰ ਦੱਸੇ ਜੇਕਰ ਉਹ ਪਾਵਨ ਸਰੂਪ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਰੈਫਰੈਂਸ ਲਾਇਬ੍ਰੇਰੀ ਜਾਂ ਕਿਤੇ ਵੀ ਬਿਰਾਜਮਾਨ ਹਨ ਤਾਂ ਉਹਨਾਂ ਦੇ ਸੰਗਤ ਨੂੰ ਦਰਸ਼ਨ ਕਿਉਂ ਨਹੀਂ ਕਰਵਾਏ ਜਾ ਰਹੇ ਪਿਛਲੇ ਸਾਹਿਬ ਅਸ਼ਿਰਜ ਅਕਾਲ ਤਖਸੈਬ ਤੇ ਸੁਭਾਇਮਾਨ ਗੁਰੂ ਸਾਹਿਬ ਜੀ ਦੇ ਅਤੇ ਮਹਾਨ ਗੁਰੂ ਸਿੱਖਾਂ ਦੇ ਮਹਾਨ ਸ਼ਹੀਦਾਂ ਦੇ ਪਾਵਨ ਸ਼ਸਤਰ ਜਿੰਨਾਂ ਨੂੰ ਸੋਨਾ ਲਾ ਕੇ ਉਹਨਾਂ ਦੇ ਅਸਲ ਦੇਖੇ ਬਦਲ ਦਿੱਤੀ ਗਈ ਸੋਨਾ ਕਿੱਥੋਂ ਕਿਵੇਂ ਅਤੇ ਕਿੰਨਾ ਆਇਆ ਇਸ ਦਾ ਹਿਸਾਬ ਕੌਣ ਦੇਵੇਗਾ ਜੋ ਗੁਰੂ ਸਾਹਿਬ ਨੇ ਸ਼ੋਭਾ ਪ੍ਰਾਪਤ ਇੱਕ ਸ੍ਰੀ ਸਾਹਿਬ ਸ਼ੇਡੇ ਕਾਲ ਤੱਕ ਸਹਿਬ ਜੀ ਦੇ ਉੱਤੇ ਲੇਲੀ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਸੁਹਾਏ ਮਾਨੇ ਸੋਨਾ ਨੌਂਦਿਆ ਹੋਇਆ ਇੱਕ ਕਿਰਪਾਨ ਦਾ ਮੁੱਠਾ ਜਿਹੜਾ ਉਹ ਟੁੱਟ ਜਾਂਦਾ ਉਹਦੇ ਥਾਂ ਤੇ ਇੱਕ ਦੂਜਾ ਮੁੱਠਾ ਜੜਿਆ ਜਾਂਦਾ ਗੁਰੂ ਸਾਹਿਬ ਜੀ ਦੇ ਪਾਵਨ ਹੱਥਾਂ ਦੇ ਸ਼ੋਹ ਪ੍ਰਾਪਤ ਜਿਹੜਾ ਉਹ ਮੁੱਠਾ ਹੈ ਉਹ ਕਿੱਥੇ ਹੈ ਇਹ ਸਭ ਸੰਗਤ ਜਾਣਨਾ ਚਾਹੁੰਦੀ ਹੈ ਸੰਗਤ ਜੀ ਅਕਾਲੇਦਾਰ ਬਾਦਲ ਵੱਲੋਂ ਆਪਣੇ ਰਾਜ ਵਿੱਚ ਸਬੇਤ ਸਿਆਣੀ ਵਰਗੇ ਸਿੱਖ ਨੌਜਵਾਨਾਂ ਦਾ ਘਾੜ ਕਰਨ ਵਾਲੇ ਪੁਰਸ ਫਸਰਾਂ ਨੂੰ ਤਰੱਕੀ ਦੇਖ ਕੇ ਡੀਜੀਪੀ ਦਾਣਾ ਇਜ਼ਹਾਰ ਆਲਮ ਵਰਗੇ ਜਿਸ ਨੇ ਆਰਮ ਸੈਨਾ ਬਣਾ ਕੇ ਸਿੱਖ ਨੌਜਵਾਨਾਂ ਦਾ ਘਾੜ ਕੀਤਾ ਉਸ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਕੇ ਪਾਰਟੀ ਦੀ ਟਿਕਟ ਦੇਣੀ ਇਹ ਵੱੱਜਰ ਅਪਰਾਧ ਅਤੇ ਪੰਥ ਨਾਲ ਧੋਖਾ ਕੀਤਾ ਗਿਆ ਹੈ ਗੁਰੂ ਸਾਹਿਬ ਦਾ ਸੁਆਗਤ ਰਚਨਾ ਵਾਲੇ ਸਬਤਾ ਸਾਫ ਦਾ ਪਰਚਾ ਕੈਨਸਲ ਕਰਨਾ ਇਹ ਸਾਰਾ ਕੁਝ 2 ਦਸੰਬਰ ਵਾਲੇ ਦਿਨ ਸੰਗਤ ਵਿੱਚ ਗੁਰੂ ਕੀ ਹਜ਼ੂਰੀ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਖੜੇ ਹੋਏ ਸਾਰੇ ਸਾਥੀਆਂ ਨੇ ਹਾਦ ਰੂਪ ਵਿੱਚ ਹਾਂ ਸਿਰ ਹਿਲਾ ਕੇ ਇਸ ਗੱਲ ਨੂੰ ਸਾਰਾ ਕੁਝ ਮੰਨਿਆ ਪਰ ਬਾਅਦ ਵਿੱਚ ਮੁਕਰ ਜਾਣਾ ਇਹ ਗੁਰੂ ਅਤੇ ਗੁਰੂ ਪੰਥ ਤੋਂ ਬਹੁਤ ਵੱਡੀ ਬੇਵਫਾਈ ਦਾ ਬਹੁਤ ਵੱਡਾ ਸਬੂਤ ਹੈ ਇਹਨਾਂ ਮਨਮਰਜ਼ੀਆਂ ਨਾਲ ਸੰਸਾਰ ਭਰ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਹਿਰਦੇ ਬਹੁਤ ਦੁਖੀ ਹਨ ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਮੱਛੇ ਅਬਦਾਦੀ ਵਰਗੇ ਮੀਰ ਮੰਨੂ ਵਰਗੇ ਜਸਪਤ ਲਖਪਤ ਵਰਗੇ ਵੀ ਆਏ ਜਿਨ੍ਹਾਂ ਨੇ ਪਾਵਨ ਸਥਾਨ ਦੀ ਦੀਦ ਅਦਪੀ ਕੀਤੀ ਕਰਵਾਈ ਪਰ ਪੰਥ ਨੇ ਉਹਨਾਂ ਦਾ ਮੁਕਾਬਲਾ ਵੀ ਕੀਤਾ ਤੇ ਆਪਣੀਆਂ ਮਹਾਨ ਪਰੰਪਰਾਵਾਂ ਨੂੰ ਕਾਇਮ ਵੀ ਰੱਖਿਆ ਪਰ ਇਸ ਪਰਿਵਾਰ ਨੇ ਤਾਂ ਸਾਡੀਆਂ ਪੰਥਕ ਪਰੰਪਰਾਵਾਂ ਮਰਿਆਦਾਵਾਂ ਅਤੇ ਪੰਥ ਦੀਆਂ ਮਹਾਰ ਬਦਗੀਆਂ ਨੂੰ ਆਪਣ ਨਿੱਜੀ ਹਿੱਤਾਂ ਵਾਸਤੇ ਵਰਤਿਆ ਜੇ ਕੌਮ ਦਾ ਭਾਰੀ ਨੁਕਸਾਨ ਕੀਤਾ ਜੋ ਕਿ ਸਾਡੇ ਸਾਹਮਣੇ ਹੈ ਜਥੇਦਾਰਾਂ ਨੂੰ ਆਦੇਸ਼ ਦੇ ਕੇ ਆਪਣੀ ਰਹਿائش ਤੇ ਬੁਲਾਉਣਾ ਬੁਲਾ ਕੇ ਆਦੇਸ਼ ਦੇਣਾ ਕਿ ਸਿੱਸੇ ਵਾਲੇ ਸਾਥ ਨੂੰ ਬੇਨਾਮੰਗੇ ਮਵਾਫੀ ਦਿਵਾਉਣੀ ਅਤੇ ਸੌਦਾ ਸਾਥ ਦੀ ਐਮ ਐਸ ਜੀ ਫਿਲਮ ਚਲਾਉਣ ਲਈ ਪੁਰਸਤਾ ਪ੍ਰਬੰਧ ਕਰਨਾ ਸੌਦਾ ਸਾਥ ਦੇ ਮਵਾਫੇ ਨੂੰ ਸਹੀ ਠਹਿਰਾਉਣ ਲਈ ਗੁਰੂ ਕੀ ਗੋਲਕ ਵਿੱਚੋਂ ਰੱਖਾਂ ਦੇ ਇਸ਼ਤਿਹਾਰ ਦੇਣਾ ਬਰਗਾਰੀ ਵਰਗੇ ਕਾਰਡ ਗੁਰੂ ਸਾਹਿਬ ਦੇ ਪਾਵਨ ਅੰਗ ਸੌਦਾ ਸਾਧ ਦੇ ਚੇਲਿਆਂ ਵੱਲੋਂ ਗਲੀਆਂ ਵਿੱਚ ਖੜਾਰ ਕੇ ਪੂਰੇ ਕਾਮਰੂ ਬੰਗਾਰਨਾ ਗੰਦੀਆਂ ਗਾੜਾਂ ਲੈ ਕੇ ਪੋਸਟਰ ਲਾਉਣੇ ਗੁਰੂ ਸਾਹਿਬ ਜੀ ਦੇ ਵਿਦਿਅਕੀ ਦੇ ਰੋਸ ਵਿੱਚ ਬੈਠੀ ਸੰਗਤ ਤੇ ਗੋਲੀਆਂ ਚਲਾਉਣੀਆਂ ਲਾਠੇ ਚਾਰਜ ਕਰਨਾ ਵਹਿ ਪਰ ਕਲਾ ਖੋੜਕ ਪੂਰਾ ਕਾਰਡ ਕਰਨਾ ਦੋ ਸਿੰਘ ਸ਼ਹੀਦ ਕਰਨੇ ਅਨੇਕਾਂ ਜ਼ਖਮੀ ਕਰਨੇ ਇਹ ਜ਼ੁਲਮ ਦੀ ਇੰਤਹਾ ਹੀ ਕਹੀ ਜਾ ਸਕਦੀ ਹੈ ਜਿਸ ਨੂੰ ਖਾਲਸਾ ਸੰਤ ਕਦੇ ਵੀ ਭੁੱਲ ਨਹੀਂ ਸਕਦਾ ਸਿੱਖ ਪੰਥ ਦੀ ਸੇਵਾਦਾਰ ਜਥੇਬੰਦੀ ਜੋ ਪੰਥ ਦੇ ਪ੍ਰਚਾਰ ਪ੍ਰਸਾਰ ਲਈ ਗੁਰਦਘਾਮਾਂ ਦੀ ਸੇਵਾ ਸੁਭਾਰ ਮਰਿਆਦਾ ਨਾਲ ਗੁਰੂ ਘਰਾਂ ਦਾ ਪ੍ਰਬੰਧ ਕਰਨ ਅਤੇ ਸੰਗਤਾਂ ਦੀ ਸੇਵਾ ਵਾਸਤੇ ਨੌ ਦੇ ਵਿੱਚ ਆਈ ਸੀ ਉਸ ਜਥੇਬੰਦੀ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਹੋਣੇ ਬਹੁਤ ਦੁਖਦਾਈ ਹਨ ਇਹ ਸਾਰਾ ਕੁਝ ਇਹ ਸਾਬਤ ਕਰਦਾ ਹੈ ਕਿ ਐਸੇ ਪੀਸੇ ਚ ਉਹੀ ਹੋਵੇਗਾ ਜੋ ਬਾਦਲ ਪਰਿਵਾਰ ਚਾਹੇਗਾ ਸੰਗਤ ਜੀ ਹੁਣ ਸਮਾਂ ਆ ਗਿਆ ਹੈ ਕਿ ਭਾਈ ਬਹਿਤਾਬ ਸਿੰਘ ਵੀਰ ਵਾਂਗੂ ਕੌਮ ਵਿੱਚ ਜਾਗਰਤੀ ਪੈਦਾ ਕੀਤੀ ਜਾਵੇ ਸੰਗਤ ਜੀ ਹੁਣ برداشت ਕਰਨ ਬਹੁਤ ਮੁਸ਼ਕਲ ਹੋ ਰਿਹਾ ਹੈ ਸਾਡਾ ਇਤਿਹਾਸ ਗਵਾਹ ਹੈ ਕਿ ਜਦ ਜਦ ਗੁਰੂ ਤੇ ਗੋਰੀਕ ਤੇ ਡਾਕੇ ਪਏ ਵੀ ਉੱਥੇ ਚੰਦ ਵਰਗਿਆਂ ਨੇ ਗੁਰੂ ਕੀ ਗੋਲਕ ਗੁਰੂ ਘਰ ਆਰੰਗ ਸੰਗਤਾਂ પાસે ਉਠਾ ਕੇ ਆਪਾਂ ਘਰ ਲੈ ਕੇ ਜਾਣੀ ਤਾਂ ਉਸ ਵੇਲੇ ਉਸ ਦੀ ਇਸ ਕਰਤੂਤ ਨੂੰ ਬਾਬਾ ਫੁੱਟਾ ਜੀ ਅਤੇ ਭਾਈ ਗੁਰਦਾਸ ਜੀ ਨੇ ਸੰਕਤਾਂ ਨੂੰ ਜਾਗਰੂ ਕਰਕੇ ਸੰਕਤਾਂ ਦੇ ਸਾਹਮਣੇ ਪੇਸ਼ ਕੀਤਾ ਮੈਂ ਗੁਰੂ ਰਾਮਦਾਸ ਜੀ ਦੇ ਘਰ ਦਾ ਕੋਕਰ ਹੋਣ ਕਰਕੇ ਕੋਪ ਕੋਪ ਕੇ ਅੱਜ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਦੀ ਮਰਿਆਦਾ ਨੂੰ ਹੁਣ ਕੇਵਤ ਕੇਵਲ ਸਰਬੱਤ ਖਾਸਾ ਹੀ ਬਚਾ ਸਕਦਾ ਹੈ ਤੇ ਅੱਜ ਇਹ ਪ੍ਰੈਸ ਕਾਨਫਰੰਸ ਮੈਂ ਕਰ ਲਗਾ ਕਿ ਅੱਜ ਦੀ ਇਹ ਪ੍ਰੈਸ ਕਾਨਫਰੰਸ ਮੈਂ ਬਹੁਤ ਦੁਖੀ ਅਤੇ ਭਰੇ ਮਨ ਦੇ ਨਾਲ ਕਰ ਰਿਹਾ ਹਾਂ ਇਹ ਪਿਛਲੇ ਕਈ ਸਾਲਾਂ ਤੋਂ ਇੱਕ ਪਰਵਾਦ ਦੇ ਕਬਜ਼ੇ ਹੇਠ ਜੋ ਕੁਝ ਪੰਥ ਦੇ ਵਿੱਚ ਵਾਪਰ ਰਿਹਾ ਹੈ ਉਹ ਬਹੁਤ ਦੁਖਦਾਈ ਅਤੇ ਪੰਥ ਦਾ ਵੱਡਾ ਨੁਕਸਾਨ ਕਰ ਰਿਹਾ ਹੈ ਛੋਟੀ ਮੋਟੀ ਚੋਰੀ ਆਦ ਹੋ ਜਾਣੀ ਤਾਂ ਇੰਦੀ ਵੱਡੀ ਸੰਸਥਾ ਵਿੱਚ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਭਾਵੇਂ ਕਿ ਚੋਰੀ ਲੱਖ ਦੀ ਦੀ ਮਾੜੀ ਹੈ ਕੱਖ ਦੀ ਦੀ ਮਾੜੀ ਹੈ ਪਰ ਇਸ ਜੀਥੇ ਸਿਰਕ ਤਾਂ ਛੋਟੀਆਂ ਛੋਟੀਆਂ ਚੋਰੀਆਂ ਨਹੀਂ ਹੈ ਬਲਕਿ ਗੁਰੂ ਕੇ ਗੌਰਵ ਤੇ ਡਾਕੇ ਪੈ ਰਹੇ ਹਨ ਇਥੇ ਗੁਰੂ ਘਰ ਦੀਆਂ ਜ਼ਮੀਨਾਂ ਆਣ ਅਧਿਕਾਰਤ ਤਰੀਕੇ ਨਾਲ ਵੇਚ-ਵੇਚ ਕੇ ਪੈਸੇ ਜੇਬਾਂ ਚ ਪਾਏ ਜਾ ਰਹੇ ਹਨ ਕਦੇ ਗੁਰੂ ਕੇ ਲੰਗਰ ਦੀਆਂ ਸੁੱਕੀਆਂ ਰੋਟੀਆਂ ਵੇਚ ਕੇ ਕਰੋੜਾਂ ਰੁਪਏ ਦੀ ਕਪੜੇਬਾਜੀ ਕੀਤੀ ਜਾ ਰਹੀ ਹੈ ਕਿਤੇ ਬਿਲਡਿੰਗਾਂ ਬਣਾਉਣ ਤੇ ਸੀਏ ਕੋਲੀ ਵਰਗੇ ਵਾਰ-ਵਾਰ ਪੈਸੇ ਵਧਾ ਕੇ ਜੇਬਾਂ ਭਰ ਰਹੇ ਹਨ ਦੁਕਾਨਾਂ ਕਿਰਾਏ ਤੇ ਲੈ ਕੇ ਕਿਰਾਏਦਾਰ ਜਿਆਦਾ ਕਿਰਾਇਆ ਲੈ ਕੇ ਸਬਲੈਟ ਕਰ ਰਹੇ ਹਨ ਜ਼ਮੇਂ ਦਾ ਘੱਟ ਠੇਕੇ ਤੇ ਲੈ ਕੇ ਅੱਗੇ ਜਾਦਾ ਪੈਸੇ ਲੈ ਕੇ ਸੌਬਲੈਟ ਕੀਤੀਆਂ ਜਾ ਰਹੀਆਂ ਹਨ। ਔਰ ਪਿਛਲੇ ਸਮੇਂ ਜਦੋਂ ਅਖੰਡਪਾੜ੍ਹ ਸਾਹਿਬ ਦੀ ਫੇਟਾ 8500 ਰੁਪਏ ਸੀ। ਉਦੋਂ ਕੁਝ ਖਾਸ ਥਾਵਾਂ ਤੇ ਅਖੰਡਪਾੜ੍ਹ ਸਾਹਿਬ ਦੀ ਬੁੱਕ ਜਿਹੜੀ ਸੀ ਉਹ 5 500 5 5 ਲੱਖ ਰੁਪਏ ਮੱਟੀ ਲੈ ਕੇ ਵੀ ਲਿਸ਼ਮਤ ਲੈ ਕੇ ਵੀ ਜਿਹੜੀ ਬੁੱਕ ਸੀ। ਉਹ ਉਸ ਵੇਲੇ ਕੀਤੀ ਗਈ ਇਹ ਵੱੱਜਰ ਅਪਰਾਧ ਜਿਹੜਾ ਸੀ ਉਸ ਵੇਲੇ ਕੀਤਾ ਗਿਆ। ਉਹਨਾਂ ਬਰਾਜਮਾਂ ਤੇ ਕਾਰਵਾਈ ਹੋਣੀ ਉਹਨਾਂ ਨੂੰ ਫੇਰ ਬਹਾਲ ਕਰਕੇ ਉੱਚੀਆਂ ਪਦਵੀਆਂ ਤੇ ਬਿਠਾ ਦੇਣਾ ਇਥੋਂ ਤੱਕ ਕਿ ਗੁਰੂ ਸਾਹਿਬ ਜੀ ਦੇ ਆਪ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ ਬਿਨਾਂ ਕੋਈ ਤਸਦੀਕ ਇਥੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਕਿਸੇ ਨੂੰ ਵੀ ਦੇ ਦੇਣੇ ਇਥੋਂ ਤੱਕ ਕਿ ਪਿਛਲੇ ਦਿਨੀ ਇੱਕ ਸਿੰਘ ਦੀ ਡਿਬੇਟ ਸੋਸ਼ਲ ਮੀਡੀਆ ਤੇ ਚੱਲੀ ਰਹੀ ਕਿ ਕਿਸੇ ਦੇ ਮਰੇ ਹੋਏ ਕੁੱਤੇ ਦੀ ਬਾਣੀ ਹੋਈ ਜਗ੍ਹਾ ਤੇ ਵੀ ਦੋ ਪਾਵਨ ਸਰੂਪ ਜਿਹੜੇ ਸੰਤ ਉਹ ਦਿੱਤੇ ਗਏ ਇਹ ਕੌਣ ਕਰਵਾ ਰਿਹਾ ਕਿਸ ਦੇ ਕਹਿਣ ਤੇ ਇਹ ਦਿੱਤੇ ਜਾ ਰਹੇ ਨੇ ਪਿਛਲੇ 10 ਸਾਲ ਤੋਂ ਵੀ ਬਸਮਾ ਹੋ ਚੁੱਕਾ ਹੈ ਕਿ ਨਨਕਾਣਾ ਸਾਹਿਬ ਜਿਵਾਲੇ ਪਾਵਨ ਸਰੂਪ ਜਿਸ ਵੇਲੇ ਨਨਕਾਣਾ ਸਾਹਿਬ ਵਾਲਾ ਸਾਕਾ ਵਾਪਰਿਆ ਭਾਈ ਦਸ਼ਮਣ ਸਿੰਘ ਧਾਰੋਵਾਲੀ ਸ਼ਹੀਦ ਹੁੰਦੇ ਨੇ ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਜ਼ਖਮੀ ਹੋ ਜਾਂਦੇ ਨੇ ਉਹ ਪਾਵਨ ਰੂਪ ਤੁਛਾ ਖਾਨਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਦਾਸ ਦੇ ਖੁਦ ਆਪ ਲੰਬਾ ਸਮਾਂ ਸੇਵਾ ਵੀ ਕੀਤੀ ਐ ਦਰਸ਼ਨ ਵੀ ਕੀਤੇ ਨੇ ਔਰ ਹਰ ਸਾਲ 21 ਫਰਵਰੀ ਵਾਲੇ ਦਿਨ ਜਿਸ ਦਿਨ ਨਨ ਕਾਨਾ ਸਾਹਿਬ ਵਾਲਾ ਸਾਕਾ ਵਾਪਰਦਾ ਸੀ ਗੁਰਦੁਆਰਾ ਮੰਜੀਤ ਸਾਹਿਬ ਦੀਵਾਨ ਹਾਲ ਉਹ ਪਾਵਨ ਰੂਪ ਗੁਰੂ ਸਾਹਿਬ ਦੇ ਪ੍ਰਕਾਸ਼ ਵੀ ਕਰਿਆ ਕਰਦੇ ਸਾਂ ਸੰਗਤ ਨੂੰ ਦਰਸ਼ਨ ਵੀ ਕਰਵਾਇਆ ਕਰਦੇ ਸਨ ਉਹ ਪਾਵਨ ਰੂਪ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਗੰਬਧ ਵਿੱਚ ਹਲ ਉਹਨਾਂ ਦੇ ਨਾਲ ਕੀ ਕੀਤਾ ਜਾ ਰਿਹਾ ਹੈ ਕਿਹੜੇ ਤਰੀਕੇ ਦੇ ਨਾਲ ਕਿਹੜੀ ਸੇਵਾ ਕੀਤੀ ਜਾ ਰਹੀ ਹੈ ਇਹਦੇ ਬਾਰੇ ਸੰਗਤ ਨੂੰ ਦੱਸਿਆ ਜਾਵੇ ਇਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੈ ਇਥੇ ਇੱਕ ਕਰਦੇ ਪੰਜੂਰੀ ਸੰਦ ਹੈ ਕਿ 1984 ਦਾ ਜੋ ਘੱਲੂ ਘਾਰੇ ਵਾਪਰਦਾ ਉਸ ਘਰ ਨੂੰ ਘਾਰੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਧਾਮਨ ਸਰੂਪ ਔਰ ਬਹੁਤ ਸਾਰਾ ਸਾਹਿਬ ਭਾਰਤੀ ਫੌਜ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚੋਂ ਚੁੱਕ ਕੇ ਲਿਆ ਜਾਂਦੀ ਹੈ ਪਰ ਬਾਅਦ ਵਿੱਚ ਫੌਜ ਵੱਲੋਂ ਕੁਝ ਪਾਵਨ ਸਰੂਪਤ ਸਾਹਿਤ ਵਾਪਸ ਵੀ ਕੀਤਾ ਜਾਂਦਾ ਹੈ ਉਹਨਾਂ ਵਿੱਚ ਕੁ ਪਾਵਨ ਸਰੂਪ ਜਿਸ ਦੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੱਲਦੀ ਰਹੀ ਡਾਕਟਰ ਅਨੁਰਾਗ ਸਿੰਘ ਜਿਹੋਰਾ ਨੇ ਕਾਫੀ ਵਾਰ ਉਸ ਪਾਵਨ ਸਰੂਪ ਦਾ ਜ਼ਿਕਰ ਵੀ ਕੀਤਾ ਜਿਸ ਉੱਤੇ ਗੁਰੂ ਸਾਹਿਬ ਜਿੱਦੇ ਦਸਤਖਤ ਸਨ ਉਹ ਪਾਵਨ ਸਰੂਪ ਕਿੱਥੇ ਹੈ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਨੂੰ ਦੱਸੇ ਜੇਕਰ ਉਹ ਪਾਵਨ ਰੂਪ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਰੈਫਰੈਂਸ ਲਾਇਬ੍ਰੇਰੀ ਜਾਕਤੇ ਵੀ ਵਿਰਾਜਮਾਨ ਹਨ ਤਾਂ ਉਹਨਾਂ ਦੇ ਸੰਗਤ ਨੂੰ ਦਰਸ਼ਨ ਕਿਉਂ ਨਹੀਂ ਕਰਵਾਇਆ ਜਾ ਰਿਹਾ ਹੈ ਪਿਛਲੇ ਸਮੇਂ ਅੰਸ਼ੀਰ ਅਕਾਲ ਤਖਤ ਸਾਹਿਬ ਤੇ ਸੁਭਾਇਮਾਨ ਗੁਰੂ ਸਾਹਿਬ ਜੀ ਦੇ ਅਤੇ ਮਹਾਨ ਗੁਰੂ ਸਿੱਖਾਂ ਦੇ ਮਹਾਨ ਸ਼ਹੀਦਾਂ ਦੇ ਪਾਵਨ ਸ਼ਸਤਰ ਜੇ ਤਾਂ ਉਹ ਸੋਨਾ ਲਾ ਕੇ ਉਹਨਾਂ ਦੇ ਅਸਲ ਦਿਖੇ ਹੀ ਬਦਲ ਦਿੱਤੀ ਗਈ ਸੋਨਾ ਕਿੱਥੋਂ ਕਿਵੇਂ ਅਤੇ ਕਿੰਨਾ ਆਇਆ ਇਸ ਦਾ ਹਿਸਾਬ ਕੌਣ ਦੇਵੇਗਾ ਜੋ ਗੁਰੂ ਸਾਹਿਬ ਦੇ ਸ਼ੋ ਪ੍ਰਾਪਤ ਇੱਕ ਸ੍ਰੀ ਸਾਹਿਬ ਜਿਹੇ ਕਾਪਟਕ ਸਾਹਿਬ ਦੇ ਉੱਤੇ ਲੀੜੀ ਕਤੇ ਪੀਰੀ ਦੀਆਂ ਦੋ ਕਿਰਪਾਨਾਂ ਸੁਹਾਏ ਮਾਨ ਨੇ ਸੋਨਾ ਨਾਉਂਦਿਆ ਹੋਇਆ ਇੱਕ ਕਿਰਪਾਨ ਦਾ ਮੁੱਠਾ ਜਿਹੜਾ ਉਹ ਟੁੱਟ ਜਾਂਦਾ ਹੈ ਉਹਦੇ ਥਾਂ ਤੇ ਇੱਕ ਦੂਜਾ ਮੁੱਠਾ ਜੜਿਆ ਜਾਂਦਾ ਹੈ ਗੁਰੂ ਸਾਹਿਬ ਦੇ ਪਾਵਨ ਹੱਥਾਂ ਦੇ ਸ਼ੋਭਾ ਪ੍ਰਾਪਤ ਜਿਹੜਾ ਉਹ ਮੁਠਾ ਹੈ ਉਹ ਕਿੱਥੇ ਹੈ ਇਹ ਸਭ ਸੰਗਤ ਜਾਣਨਾ ਚਾਹੁੰਦੀ ਹੈ ਸੰਗਤ 'ਚ ਅਕਾਲੇਦਾਰ ਬਾਦਲ ਵੱਲੋਂ ਆਪਣੇ ਰਾਜ ਵਿੱਚ ਸੁਲਵੇਪ ਸਿਆਣੀ ਵਰਗੇ ਸਿੱਖ ਨੌਜਵਾਨਾਂ ਦਾ ਘਾੜ ਕਰਨ ਵਾਲੇ ਪੁਲਸ ਅਫਸਰਾਂ ਨੂੰ ਤਰੱਕੀ ਦੇ ਕੇ ਡੀਜੀਪੀ ਦਾਉਣਾ ਇਜ਼ਹਾਰ ਆਲਮ ਵਰਗੇ ਜਿਸ ਨੇ ਆਲਮ ਸੈਨਾ ਬਣਾ ਕੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ ਉਸ ਨੂੰ ਅਕਾਲੇਦਾਰ ਵਿੱਚ ਸ਼ਾਮਲ ਕਰਕੇ ਪਾਰਟੀ ਦੀ ਟਿਕਟ ਦੇਣੀ ਇਹ ਵੱੱਜਰ ਅਪਰਾਧ ਅਤੇ ਪੰਥ ਨਾਲ ਧੋਖਾ ਕੀਤਾ ਗਿਆ ਹੈ ਗੁਰੂ ਸਾਹਿਬ ਦਾ ਸੁਆਗਤ ਰਚਣ ਵਾਲੇ ਸੌਤਾ ਸਾਹਿਬ ਦਾ ਪਰਚਾ ਕੈਂਸਲ ਇਹ ਸਾਰਾ ਕੁਝ 2 ਦਸੰਬਰ ਵਾਲੇ ਦਿਨ ਸੰਗਤ ਵਿੱਚ ਗੁਰੂ ਕੀ ਹਜ਼ੂਰੀ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਖੜੇ ਸਾਰੇ ਸਾਥੀਆਂ ਨੇ ਹਾਥ ਰੂਪ ਵਿੱਚ ਹਾਂ ਸਿਰ ਹਲਾ ਕੇ ਇਸ ਗੱਲ ਨੂੰ ਸਾਰਾ ਕੁਝ ਮੰਨਿਆ ਔਰ ਬਾਅਦ ਵਿੱਚ ਮੁਕਰ ਜਾਣਾ ਇਹ ਗੁਰੂ ਅਤੇ ਗੁਰੂ ਪੰਥ ਤੋਂ ਬਹੁਤ ਵੱਡੀ ਬੇਨੁਕਤਾਈ ਦਾ ਬਹੁਤ ਵੱਡਾ ਸਬੂਤ ਹੈ ਇਹ ਨਾਮ ਵਰਤੀਆਂ ਨਾਲ ਸੰਸਾਰ ਭਰ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਹਿਰਦੇ ਬਹੁਤ ਦੁਖੀ ਹਨ ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਮੱਛੇ ਅਬਦਦੀ ਵਰਗੇ ਮੀਰ ਮੰਨੂ ਵਰਗੇ ਜਸਪਤ ਲਖਪਤ ਵਰਗੇ ਵੀ ਆਏ ਜਿਨ੍ਹਾਂ ਨੇ ਪਾਵਨ ਅਸਥਾਨ ਦੀ ਬੇਅਦਬੀ ਕੀਤੀ ਕਰਵਾਈ ਪਰ ਪੰਥ ਨੇ ਉਹਨਾਂ ਦਾ ਮੁਕਾਬਲਾ ਵੀ ਕੀਤਾ ਤੇ ਆਪਣੀਆਂ ਮਹਾਨ ਪਰੰਪਰਾਵਾਂ ਨੂੰ ਕਾਇਮ ਵੀ ਰੱਖਿਆ ਔਰ ਇਸ ਪਰਿਵਾਰ ਨੇ ਤਾਂ ਸਾਡੀਆਂ ਪੰਥਕ ਪਰੰਪਰਾਵਾਂ ਮਰਿਆਦਾਵਾਂ ਅਤੇ ਪੰਥ ਦੀਆਂ ਮਹਾਰ ਪਦਗੀਆਂ ਨੂੰ ਆਪਪਣੇ ਨਿੱਜੀ ਹਿੱਤਾਂ ਵਾਸਤੇ ਵਰਤਿਆ ਤੇ ਕੌਮ ਦਾ ਭਾਰੇ ਨੁਕਸਾਨ ਕੀਤਾ ਜੋ ਕਿ ਸਾਡੇ ਸਾਹਮਣੇ ਹੈ ਜਥੇਦਾਰਾਂ ਨੂੰ ਆਦੇਸ਼ ਦੇ ਕੇ ਆਪਣੀ ਰਹਿਸ਼ਤੇ ਬੁਲਾਉਣਾ ਬੁਲਾ ਕੇ ਆਦੇਸ਼ ਦੇਣਾ ਕਿ ਸਿਸੇ ਵਾਲੇ ਸਾਥ ਨੂੰ ਬੇਨਾ ਵੰਗੇ ਮੁਆਫੀ ਦਿਵਾਉਣੀ ਅਤੇ ਸੌਤਾ ਸਾਥ ਦੀ ਐਮ ਐਸ ਜੀ ਫਿਲਮ ਚਲਾਉਣ ਲਈ ਪੁਰਸ਼ ਦਾ ਪ੍ਰਬੰਧ ਕਰਨਾ ਸੌਦਾ ਸਾਧ ਦੇ ਮੁਆਫੇ ਨੂੰ ਸਹੀ ਠਹਿਰਾਉਣ ਲਈ ਗੁਰੂ ਕੀ ਗੋਲਕ ਵਿੱਚੋਂ ਰੱਖਾਂ ਦੇ ਇਸ਼ਤਿਹਾਰ ਦੇਣਾ ਬੜਗਾਰੇ ਵਰਗੇ ਕਾੜ ਗੁਰੂ ਸਾਹਿਬ ਜੀ ਦੇ ਪਾਵਨ ਅੰਗ ਸੌਦਾ ਸਾਧ ਦੇ ਚੇਲਿਆਂ ਵੱਲੋਂ ਗਲੀਆਂ ਵਿੱਚ ਖਿਲਾਰ ਕੇ ਪੂਰੇ ਕਾਮਰੂ ਵੰਗਾਰਨਾ ਗੰਦੀਆਂ ਗਾੜਾਂ ਲੈ ਕੇ ਪੋਸਟਰ ਲਾਉਣੇ ਗੁਰੂ ਸਾਹਿਬ ਜੀ ਦੇ ਵਿਰਦੀ ਦੇ ਰੋਸ ਵਿੱਚ ਬੈਠੀ ਸੰਗਤ ਤੇ ਗੋਲੀਆਂ ਚਲਾਉਣੀਆਂ ਲਾਠੇ ਚਾਰਜ ਕਰਨਾ ਬਹਿਬਦ ਕਲਾ ਖੋੜਕ ਪੂਰਾ ਕਾੜ ਕਰਨਾ ਦੋ ਸਿੰਘ ਸ਼ਹੀਦ ਕਰਨਾ ਅਨੇਕਾਂ ਜ਼ਖਮੀ ਕਰਨੇ ਇਹ ਜ਼ੁਲਮ ਦੀ ਇੰਤਹਾ ਹੀ ਕਹੀ ਜਾ ਸਕਦੀ ਹੈ ਜਿਸ ਨੂੰ ਖਾਲਸਾ ਸੰਤ ਕਦੇ ਵੀ ਭੁੱਲ ਨਹੀਂ ਸਕਦਾ ਸਿੱਖ ਪੰਥ ਦੀ ਸੇਵਾਦਾਰ ਜਥੇਬੰਦੀ ਜੋ ਪੰਥ ਦੇ ਪ੍ਰਚਾਰ ਪ੍ਰਸਾਰ ਲਈ ਗੁਰਦਘਾਮਾਂ ਦੀ ਸੇਵਾ ਸੁਭਾਰ ਮਰਿਆਦਾ ਨਾਲ ਗੁਰੂ ਘਰਾਂ ਦਾ ਪ੍ਰਬੰਧ ਕਰਨ ਅਤੇ ਸਖਤਾਂ ਦੀ ਸੇਵਾ ਵਾਸਤੇ ਮੌਦੇ ਵਿੱਚ ਆਈ ਸੀ ਉਸ ਜਥੇਬੰਦੀ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਹੋਣੇ ਬਹੁਤ ਦੁਖਦਾਈ ਹਨ ਇਹ ਸਾਰਾ ਕੁਝ ਇਹ ਸਾਬਤ ਕਰਦਾ ਹੈ ਕਿ ਐਸੇ ਪੇਸੇ ਚ ਉਹ ਹੀ ਹੋਵੇਗਾ ਜੋ ਬਾਦਲ ਪਰਵਾਰ ਚਾਹੇਗਾ ਸੰਗਤ ਜੀ ਹੁਣ ਸਮਾਂ ਆ ਗਿਆ ਹੈ ਕਿ ਭਾਈ ਬੰਤਾਬ ਸਿੰਘ ਬੀਰ ਵਾਂਗੂ ਕੌਮ ਵਿੱਚ ਜਾਗਰਤੀ ਪੈਦਾ ਕੀਤੀ ਜਾਵੇ ਸੰਗਤ ਜੀ ਹੁਣ ਪ੍ਰਚਾਰਿਤ ਕਰਨ ਬਹੁਤ ਮੁਸ਼ਕਲ ਹੋ ਰਿਹਾ ਹੈ ਸਾਡਾ ਇਤਿਹਾਸ ਗਵਾਹ ਹੈ ਕਿ ਜਦ ਜਦ ਗੁਰੂ ਦੇ ਗੋਲਕ ਤੇ ਡਾਕੇ ਪਏ ਤੇ ਉੱਥੇ ਚੰਦ ਵਰਗਿਆਂ ਨੇ ਗੁਰੂ ਦੇ ਗੋਲਕ ਗੁਰੂ ਘਰ ਆਰੰਗ ਸੰਗਤਾਂ પાસેੋਂ ਠੱਗ ਕੇ ਆਪਾਂ ਘਰ ਲੈ ਕੇ ਜਾਣੇ ਤਾਂ ਉਸ ਜਿਹੜੇ ਉਸ ਦੀ ਇਸ ਕਰਤੂਤ ਨੂੰ ਬਾਬਾ ਭੂਟਾ ਜੀ ਅਤੇ ਭਾਈ ਗੁਰਦਾਸ ਜੀ ਨੇ ਸੰਕਤਾਂ ਨੂੰ ਜਾਗਰੂਕ ਕਰਕੇ ਸੰਕਤਾਂ ਦੇ ਸਾਹਮਣੇ ਪੇਸ਼ ਕੀਤਾ ਮੈਂ ਗੁਰੂ ਰਾਮਦਾਸ ਜੀ ਦੇ ਘਰ ਦਾ ਕੂਕਰ ਹੋਣ ਕਰਕੇ ਕੋਪ ਕੋਪ ਕੇ ਅੱਜ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਦੀ ਮਰਿਆਦਾ ਨੂੰ ਹੁਣ ਕੇਵਲ ਤੇ ਕੇਵਲ ਸਰਬੱਤ ਖਾਸਾ ਹੀ ਬਚਾ ਸਕਦਾ ਹੈ